ਇਹ ਆ ਕਾਕਾ ਪ੍ਰਦੀਪ ਸਿੰਘ, ਜਿਹਨਾਂ ਦਾ ਅੱਜ ਲੋਹੜੀ ਦਾ ਸਮਾਗਮ ਸਾਰਾ ਚੱਲ ਰਿਹਾ ਹੈ।
ਹਾਂ, ਸਤਿ ਸ੍ਰੀ ਅਕਾਲ।
ਕਰ ਸੇਵਾ ਸੇਵਕ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿ
ਪਹਿਲਾਂ ਹੀ ਥਾਲ ਭਰ ਕੇ ਬਹਿ ਗਏ ਆ, ਹੈ ਹੀ ਨਹੀਂ ਸਰਪੰਚ। ਇੱਧਰ ਨਿਕਲੀ ਜਾਂਦੇ ਆ ਨਾਲ ਦੀ ਨਾਲੇ, ਗਰਮ ਗਰਮ ਖਾਈ ਜਾਂਦੇ ਆ। ਰੈਡੀ ਸ਼ੈਡੀ ਹੋ ਗਿਆ ਸੀ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਨੂੰ ਲੱਗਦਾ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਚੜ੍ਹਦੀ ਕਲਾ ਚਾਹੀਦੇ ਵੀ ਆ। ਬਾਕੀ ਤੁਸੀਂ ਵੀਡੀਓ ਦਾ ਟਾਈਟਲ ਤੇ ਥੰਬਨੇਲ ਤਾਂ ਦੇਖ ਹੀ ਲਿਆ ਵਾ, ਆਪਾਂ ਨੂੰ ਜ਼ਿਆਦਾ ਕੋਈ ਦੱਸਣ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਰੈਡੀ ਸ਼ੈਡੀ ਹੋ ਗਏ ਆ ਤੇ ਹੁਣ ਆਪਾਂ ਚੱਲਦੇ ਆ। ਪਹੁੰਚ ਗਏ, ਇੱਧਰ ਲੱਗੇ ਹੋ ਤਿਆਰੀਆਂ ਕਰਨ, ਟੈਂਟ ਲੱਗ ਗਿਆ ਪਰਲੇ ਪਾਸੇ। ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਲੱਗੇ ਸੀ ਤਿਆਰ ਕਰਨ। ਮਹਾਰਾਜ ਦਾ ਸਰੂਪ ਲੈਣ ਆਏ ਸੀ। ਸਤਿ ਸ੍ਰੀ ਅਕਾਲ। ਸਤਿਨਾਮ ਸਤਿਨਾਮ ਜੀ, Waheguru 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 ji.
ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ। ਵੇਦ ਪੁਰਾਣ ਸਿਮਰਤ ਵੇਦਾਖਰ, ਕੀਨੇ ਰਾਮ ਨਾਮ ਕੇ ਆਖਰ।
ਇੱਧਰਲੇ ਪਾਸੇ ਹਲਵਾਈ ਲੱਗੇ ਹੋ ਆ।
ਕਿਰਤਾ ਏਕ ਤਿਸ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਤਾ ਕੀ ਕੈ ਬਰੋ ਨਾ ਝੂੜੇ, ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਵਿਗਾਸਨ, ਪ੍ਰਭ ਕੈ ਸਿਮਰਨ ਅਨਹਦ ਗੁਣਕਾਰ, ਸੁਖ ਪ੍ਰਭ ਸਿਮਰਨ।
ਜੱਸੀ ਹੁਣੀ ਪਹਿਲਾਂ ਹੀ ਥਾਲ ਭਰ ਕੇ ਬਹਿ ਗਏ ਆ, ਹੈ ਹੀ ਨਹੀਂ ਮਾੜਾ ਮੋਟਾ ਵੀ ਬਾਕੀ ਵੀ ਖਾ ਪੀ ਲੈਣਗੇ। ਹੱਲੇ ਲੱਗੇ ਆਉਣ ਹੌਲੀ ਹੌਲੀ। ਜੱਸੀ ਕਹਿੰਦਾ ਪਹਿਲਾਂ ਪਹਿਲਾਂ ਖਾ ਲਈਏ, ਮੁੜ ਕੇ ਕੋਈ ਨਾ ਕੋਈ ਕੰਮ ਕਾਰ ਪਿਆ ਰਹਿੰਦਾ, ਤਾਂ ਕਰਕੇ ਫਿਰ ਹਲੇ ਰੁਕ ਕੇ ਆ, ਬਾਅਦ ਚੋਂ ਬਾਕੀ ਕਰ ਲਵਾਂਗੇ, ਪਹਿਲਾਂ ਖਾ ਲਈਏ।
ਆਪਣਾ ਕੰਮ ਕਰੋ। ਹਾਂ,
ਬਾਕੀ ਫਿਰ ਕੰਮ ਕਾਰ ਤਾਂ ਆਪਾਂ ਲੱਗੇ ਰਹਿਣਾ ਨਾਲ ਦੀ ਨਾਲ।
Let we continue.
ਆਹੋ, ਇੱਕ ਪਾਸਿਓਂ ਆਏ ਸੀ, ਹੁਣ ਆ ਗਏ ਸੀ ਗਿਆਨ ਸਰਪੰਚਾਂ ਕੇ, ਸਰਪੰਚਾਂ ਦੇ ਸਰਪੰਚ ਆ ਕੇ ਪਹੁੰਚ ਗਏ ਹੁਣ।
ਦੂਜੇ ਪਾਸੇ ਪਹਿਲਾਂ ਚਾਹ ਤਾਂ ਪੀ ਆਈਏ।
ਆਹੋ, ਚਾਹ ਨਹੀਂ, ਪਹਿਲਾਂ ਮੱਥਾ ਟੇਕ ਆਓ।
ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹੈ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ।
ਹਾਲੇ ਉਧਰੋਂ ਸੋਨੀ ਕੇ ਆਏ ਖਾਂਦੇ ਪੀਂਦੇ, ਹੁਣ ਇੱਧਰ ਖਾਣ ਪੀਣ ਲੱਗ ਪਏ ਆ। ਉੱਧਰ ਨਹੀਂ ਖਾਣਾ, ਅਸੀਂ ਤਾਂ ਕੌਫੀ ਪੀਣੀ ਆ। ਬੈਠੇ ਆ ਸਾਰੇ ਜਣੇ। ਡੌਨ ਸਾਹਿਬ ਅਮਰੀਕਾ ਵਾਲੇ, ਕੌਫੀ ਪੀ ਲਈਏ ਹੁਣ। ਆਹ ਲੱਗਾ ਚੋਬਰ, ਇਹਦੀ ਲੋਹੜੀ ਪਾਉਣੀ ਆ, ਉਹਦੀ ਖੁਸ਼ੀ ਦੇ ਵਿੱਚ ਰੱਖਿਆ ਅੱਜ Sukhmani sahib ਦਾ ਪਾਠ। ਇੱਧਰ ਲੱਗੇ ਹੋਏ ਚੋਬਰ ਹੁਣੀ ਸਾਰੇ ਜਣੇ ਬੈਠੇ, ਬਸ ਗੱਲਾਂ ਮਾਰੀ ਜਾਂਦੇ ਆ ਵਿਹਲੇ। ਹੁਣ ਖਾ ਪੀ ਹਟੇ ਨਜ਼ਾਰੇ ਜਾਣਾ, ਹੁਣ ਬਹਿ ਗਏ ਆ। ਤੇਰਾ ਤਾਂ ਬਹੁਤ ਵਿੱਚ, ਤੇਰਾ ਤਾਂ ਜ਼ਿਆਦਾ ਬਣਾਉਣਾ, ਤੇਰਾ ਮੂਹਰੇ ਲਾਉਣਾ ਸਾਹਮਣੇ ਤੇ ਫੋਟੋ ਤੇਰੀ ਪੱਕੀ।
ਮੇਰਾ ਜ਼ਿਆਦਾ ਦੇਖਦੇ ਆ ਲੋਕੀ, ਤੈਨੂੰ ਮੈਂ ਦੱਸਤਾ।
ਉਹ ਬੈਠਾ ਮਿੱਠੂ ਉਹਦੇ ਵਾਲੇ ਪਾਸੇ। ਓਏ।
ਦੇਖੋ ਜੀ,
ਇਹ ਮੂਹਰੇ ਥੰਬਨੇਲ ਲਾਵਾਂਗੇ ਐਲਤੀ ਆ। ਬਸ ਆ ਗਿਆ ਕੰਮ, ਓਕੇ ਆ। ਓਏ ਓਏ, ਆ ਚੋਬਰ।
ਇਹ ਆ ਕਾਕਾ ਪ੍ਰਦੀਪ ਸਿੰਘ, ਜਿਹਨਾਂ ਦਾ ਅੱਜ ਲੋਹੜੀ ਦਾ ਸਮਾਗਮ ਸਾਰਾ ਚੱਲ ਰਿਹਾ ਹੈ।
ਹਾਂ।
ਵਧੀਆ ਲੱਗੂ ਸਾਰਾ ਹਿਸਾਬ।
ਬਹੁਤ। ਹਲੇ ਥੋੜਾ ਜਿਹਾ ਘਬਰਾਉਂਦਾ ਹੈ ਚੋਬਰ। Waheguru ji, ਜਪੋ ਸਤਨਾਮ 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 ਜੀ, Waheguru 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 ji.
ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਚੋਬਰ ਹੁਣੀ ਤਾਇਆ ਤਾਇਆ ਦਾ ਕੰਮ ਨਿਕਲਦਾ ਕਰ ਚੱਕ ਛੱਡਿਆ ਚੋਬਰਾਂ ਨੇ। ਲੱਗੇ ਹੋਏ ਆ, ਇੱਧਰ ਨਿਕਲੀ ਜਾਂਦੇ ਆ ਨਾਲ ਦੀ ਨਾਲੇ ਗਰਮ ਗਰਮ ਖਾਈ ਜਾਂਦੇ ਆ। ਇੱਧਰ ਬੈਠੇ ਆ ਚੋਬਰ ਹੋਣੀ ਕਿੰਨੇ ਜਣੇ। ਇੱਧਰ ਹੁਣ ਪੀਣ ਖਾਣ ਵਾਲਾ ਕੰਮ ਚੱਲ ਪਿਆ ਆ ਤੇ ਆਪਾਂ ਹੁਣ ਖੜੇ ਆ ਨਜ਼ਾਰੇ ਜਾਣਾ, ਬਸ ਖਾ ਖੂ ਲਈਏ। ਮੈਂ ਕਰਦਾ ਲੱਭੀ ਨੇ ਚੋਬਰਾਂ ਨੂੰ, ਚੋਬਰ ਨੂੰ ਇੱਧਰ ਲੱਗੇ ਹੋਏ ਬੈਠੇ ਨਜ਼ਾਰੇ ਜਾਣਾ ਹੈ ਹੀ ਨਹੀਂ ਕੋਈ। ਇੱਧਰ ਗਾਣੇ ਗੁਣੇ ਵੱਜੀ ਜਾਂਦੇ, ਇੱਧਰ ਇਹ ਖੜੇ ਆ। ਆਪਾਂ ਹੁਣ ਪਹੁੰਚ ਗਏ ਸੀ ਘਰ ਤੇ ਬਾਹਰ ਹੋ ਗਿਆ ਹਨੇਰਾ ਚੰਗਾ ਤੇ ਲੱਗੇ ਉਹ ਬਾਕੀ ਪਾਰਟੀ ਚੱਲੀ ਜਾਂਦੀ ਆ। ਖਾਣ ਪੀਣ ਵਾਲਿਆਂ ਨੇ ਪੂਰਾ ਜ਼ੋਰ ਦਿੱਤਾ ਵਾ। ਬਾਕੀ ਜੇ ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।